ਤੇ ਤੁਸੀਂ ਵੀ ਸਾਰਿਆਂ ਨੇ ਖੁੱਲ੍ਹੇ ਦੇਖਿਆ ਵੀ ਅੱਗੇ ਨਾਲੋਂ ਕਿੰਨਾ ਫਰਕ ਹੈ। ਮੇਰੇ ਹਿਸਾਬ ਨਾਲ ਕਈ ਤਾਂ ਜਿਹੜੇ ਪਿੰਡ ਹੈਗੇ ਉੱਥੇ ਹੰਡਰਡ ਪਰਸੈਂਟ ਖਤਮ ਹੈ, ਕਿਤੇ ਸੱਤਰ ਪਰਸੈਂਟ ਖਤਮ ਹੈ, ਕਿਤੇ ਸੱਠ ਪਰਸੈਂਟ ਖਤਮ ਹੈ।
Audio Jungle.
ਸੋ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਇੱਕ ਲੰਬਾ ਪ੍ਰੋਸੈਸ ਹੈ।
Audio Jungle.
ਜ਼ਿਆਦਾ ਨਸ਼ਾ ਜਿਹੜੇ ਹੈਗੇ ਆ, ਐਡਿਕਸ਼ਨ, ਜਿਹੜੇ ਐਡਿਕਟ ਨੇ ਉਹ ਛੱਡਣਾ ਚਾਹ ਰਹੇ ਨਸ਼ਾ, ਤੇ ਉਹਨਾਂ ਲਈ ਹੋਰ ਜ਼ਿਆਦਾ ਸਹੂਲਤਾਂ ਵਧੀਆ ਕੀਤੀਆਂ ਜਾਣ।
Audio Jungle.
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਇਕੱਲਾ ਇਹ ਨਹੀਂ ਵੀ ਪੁਲਿਸ ਖਤਮ ਕਰ ਰਹੀ, ਜਿੰਨੀ ਦੇਰ ਲੋਕਾਂ ਦਾ ਸਹਿਯੋਗ ਨਹੀਂ ਹੋਊਗਾ ਤੇ ਉਹ ਅਸੀਂ ਵੀ ਨਹੀਂ ਕਾਮਯਾਬ ਹੋਵਾਂਗੇ।
Audio Jungle.
ਤੇ ਇਹ ਸੰਪਰਕ ਪ੍ਰੋਗਰਾਮ ਚੱਲ ਰਿਹਾ ਸਾਡੇ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀ ਐਮ ਸਾਹਿਬ ਭਗਵੰਤ ਮਾਨ ਜੀ ਵੱਲੋਂ ਜਿਹੜਾ ਐਲਾਨਿਆ ਗਿਆ, ਤੇ ਸਾਡੇ ਸਟੇਟ ਲੈਵਲ ਤੇ ਸਾਡੇ ਡੀ ਜੀ ਸਰ ਵੱਲੋਂ, ਸ਼੍ਰੀ ਗੌਰਵ ਯਾਦਵ ਵੱਲੋਂ ਪ੍ਰੋਗਰਾਮ ਬਣ ਕੇ ਆਉਂਦੇ ਆ, ਜਿਨ੍ਹਾਂ ਦੀ ਮੋਨੀਟਰਿੰਗ ਲਾਅ ਐਂਡ ਆਰਡਰ ਕਰਦੇ ਆ, ਡੀ ਜੀ ਲਾਅ ਐਂਡ ਆਰਡਰ। ਇਹ ਸੰਪਰਕ ਪ੍ਰੋਗਰਾਮ ਇੱਕ ਇੱਦਾਂ ਦੇ ਪ੍ਰੋਗਰਾਮ ਹੈਗੇ ਆ ਜਿਹਦੇ ਨਾਲ, ਜਿਵੇਂ ਤੁਸੀਂ ਵੀ ਅੱਜ ਦੇਖਿਆ, ਲੋਕਾਂ ਨਾਲ ਇੰਟਰੈਕਸ਼ਨ ਵੀ ਜਿਹੜੇ ਤਿੰਨ ਮਹੀਨਿਆਂ ਦਾ ਅਸੀਂ ਕੰਮ ਕਰ ਰਹੇ ਹਾਂ ਉਹਦੇ ਬਾਰੇ ਲੋਕਾਂ ਬਾਰੇ ਕੀ ਵਿਊਜ਼ ਨੇ, ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਬਾਰੇ ਕੀ ਇਨਪੁਟਸ ਨੇ। ਤੇ ਤੁਸੀਂ ਵੀ ਸਾਰਿਆਂ ਨੇ ਖੁੱਲ੍ਹੇ ਦੇਖਿਆ ਵੀ ਅੱਗੇ ਨਾਲੋਂ ਕਿੰਨਾ ਫਰਕ ਹੈ। ਕਾਫੀ ਥਾਵਾਂ ਤੇ ਲੋਕਾਂ ਨੇ, ਐਮ ਸੀਜ਼ ਨੇ, ਸਰਪੰਚਾਂ ਨੇ ਤੇ ਸਕੂਲ ਦੇ ਪ੍ਰਿੰਸੀਪਲਸ ਇੱਥੇ ਆਏ, ਜਿਨ੍ਹਾਂ ਨੇ ਆਪਣੇ ਆਪ ਦੱਸਿਆ ਵੀ ਅੱਗੇ ਨਾਲੋਂ ਕਿੰਨਾ ਕੁ ਇਹ ਜਿਹੜਾ ਨਸ਼ੇ ਦਾ ਕੋਹੜ ਹੈ ਖਤਮ ਹੋ ਚੁੱਕਿਆ ਹੈ। ਤੇ ਅਸੀਂ ਆਪਣੇ ਜਿਹੜੀ ਪੂਰੀ ਜ਼ਿਲ੍ਹਾ ਪੁਲਿਸ ਟੀਮ ਜਿਹੜੀ ਹੈਗੀ ਹੈ, ਜਿਹੜਾ ਕਿ ਅੱਜ ਅਸੀਂ ਮੀਟਿੰਗ ਕੀਤੀ, ਸਾਨੂੰ ਵੀ ਹੌਸਲਾ ਹੋਇਆ ਵੀ ਲੋਕੀ ਸੰਤੁਸ਼ਟ ਨੇ ਜਿਹੜੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ। ਤੇ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਮਿਹਨਤ ਕਰਾਂਗੇ ਤਾਂ ਕਿ ਜਿਹੜਾ ਥੋੜ੍ਹਾ ਬਹੁਤ ਰਹਿੰਦਾ ਕੋਹੜ ਉਹ ਵੀ ਕੱਢਿਆ ਜਾਵੇ।
ਅੱਛਾ, ਕੀ ਮੰਨਣਾ ਹੈ ਸਰ malerkotla ਦੇ ਵਿੱਚ ਐਜ਼ ਏ ਮਤਲਬ ਪੁਲਿਸ ਆਫੀਸਰ ਤੁਹਾਡਾ ਕੀ ਮੰਨਣਾ ਸਰ, ਕਿੰਨੇ ਕੁ ਲੈਵਲ ਤੇ ਖਤਮ ਹੋਇਆ ਜਾਂ ਕਿੰਨਾ ਕੁ ਬਾਕੀ ਹੈ?
ਦੇਖੋ, ਤੁਸੀਂ ਸਾਰਿਆਂ ਨੇ ਅੱਜ ਓਪਨਲੀ ਇੱਥੇ ਇੰਨੇ ਲੋਕ ਆਏ ਸੀ, ਤੁਸੀਂ ਆਪ ਸੁਣਿਆ ਸਾਰਿਆਂ ਦੇ ਵਿਊਜ਼। ਮੇਰੇ ਹਿਸਾਬ ਨਾਲ ਕਈ ਤਾਂ ਜਿਹੜੇ ਪਿੰਡ ਹੈਗੇ ਉੱਥੇ ਹੰਡਰਡ ਪਰਸੈਂਟ ਖਤਮ ਹੈ, ਕਿਤੇ ਸੱਤਰ ਪਰਸੈਂਟ ਖਤਮ ਹੈ, ਕਿਤੇ ਸੱਠ ਪਰਸੈਂਟ ਖਤਮ ਹੈ। ਸੋ ਜਿਵੇਂ ਟੋਟਲ ਅਸੀਂ ਤਿੰਨ ਮਹੀਨਿਆਂ 'ਚ ਛੇ ਸੌ ਚਾਰ ਸੌ ਛੇ ਦੇ ਨੇੜੇ ਅਸੀਂ ਪਰਚੇ ਦਿੱਤੇ ਹੈ, ਜਿਹਦੇ ਵਿੱਚੋਂ ਚਾਰ ਸੌ ਸੱਠ ਦੇ ਨੇੜੇ ਬੰਦੇ ਜਿਹੜੇ ਅਰੈਸਟ ਕੀਤੇ ਗਏ ਹੈ। ਤੇ ਅਸੀਂ ਟੋਟਲ ਤੇਤੀ ਕਰੋੜ ਦੇ ਨੇੜੇ ਜਿਹੜੀ ਹੈਗੀ ਹੈ ਨਸ਼ਾ ਤਸਕਰਾਂ ਦੀ ਜਿਹੜੀ ਹੈਗੀ ਹੈ ਪ੍ਰਾਪਰਟੀ ਸੀਜ਼ ਕੀਤੀ ਹੈ। ਸੋ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਇੱਕ ਲੰਬਾ ਪ੍ਰੋਸੈਸ ਹੈ, ਕਿਉਂਕਿ ਇੰਨਾ ਪਿਛਲੇ ਸਾਲਾਂ ਤੋਂ ਜੋ ਚੱਲਿਆ ਆ ਰਿਹਾ, ਲੋਕਾਂ ਨੂੰ ਵੀ ਆਦਤ ਪੈ ਗਈ ਹੈ ਨਸ਼ੇ ਦੀ, ਉਹਨਾਂ ਨੂੰ ਦੂਰ ਕਰਨਾ। ਜਿਹੜੇ ਐਡਿਕਸ਼ਨ ਸੈਂਟਰ 'ਚ ਵੀ ਬਹੁਤ ਜਣੇ ਪੁਲਿਸ ਵੱਲੋਂ ਦਾਖਲ ਕਰਾਏ ਜਾ ਰਹੇ ਆ ਤਾਂ ਕਿ ਆਪਣਾ ਇੱਕ ਸਮਾਜ ਵਧੀਆ ਹੋਵੇ ਤੇ ਰੰਗਲਾ ਪੰਜਾਬ ਬਣੇ। ਜਿਹੜੇ ਨਸ਼ਾ ਸੈਂਟਰ ਹੈ ਹੋਰ ਸਰਕਾਰ ਅਪਗ੍ਰੇਡ ਕਰ ਰਹੀ ਹੈ, ਕਿਉਂਕਿ ਜਿਵੇਂ ਆਪਣਾ ਹਜੇ ਇੱਕ ਸੈਂਟਰ ਹੈ, ਹੋਰ ਅਮਰਗੜ੍ਹ, ਅਹਿਮਦਗੜ੍ਹ ਵੀ ਅੱਗੇ ਪ੍ਰੋਸੈਸ 'ਚ ਹੈ, ਕਿਉਂਕਿ ਜਿਵੇਂ ਜਿਵੇਂ ਜ਼ਿਆਦਾ ਨਸ਼ਾ ਜਿਹੜੇ ਹੈਗੇ ਆ ਐਡਿਕਸ਼ਨ, ਜਿਹੜੇ ਐਡਿਕਟ ਨੇ ਉਹ ਛੱਡਣਾ ਚਾਹ ਰਹੇ ਨਸ਼ਾ, ਤੇ ਉਹਨਾਂ ਲਈ ਹੋਰ ਜ਼ਿਆਦਾ ਸਹੂਲਤਾਂ ਵਧੀਆ ਕੀਤੀਆਂ ਜਾ ਰਹੀਆਂ।
ਬਾਕੀ ਸਰ, ਇਸ ਤੋਂ ਇਲਾਵਾ ਜਿਹੜੀ ਕੈਂਪੇਨਸ ਹੈ, ਮਤਲਬ ਸਟੂਡੈਂਟਸ ਨੂੰ ਲੈ ਕੇ ਜਾਂ ਹੋਰ ਸਮਾਜ ਨੂੰ ਲੈ ਕੇ, ਉਹ ਵੀ ਪਲਾਨ ਕਰ ਰਹੇ ਹੋ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ 'ਚ ਹੋਰ ਇੱਦਾਂ ਦੇ ਪ੍ਰੋਗਰਾਮ ਅਸੀਂ ਬਣਾਏ ਆ ਜਿਹੜੇ ਕਿ ਅਸੀਂ ਕਰਾਂਗੇ, ਕਿਉਂਕਿ ਜਿਹੜਾ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਇਕੱਲਾ ਇਹ ਨਹੀਂ ਵੀ ਪੁਲਿਸ ਖਤਮ ਕਰ ਰਹੀ, ਜਿੰਨੀ ਦੇਰ ਲੋਕਾਂ ਦਾ ਸਹਿਯੋਗ ਨਹੀਂ ਹੋਊਗਾ ਤੇ ਉਹ ਅਸੀਂ ਵੀ ਨਹੀਂ ਕਾਮਯਾਬ ਹੋਵਾਂਗੇ। ਤੇ ਇੱਕ ਚੰਗਾ ਭਲਾ- ਭਲਾਈ ਵਾਲਾ ਕੰਮ ਹੈ ਤੇ ਸਾਰੇ ਲੋਕ ਅੱਗੇ ਆ ਰਹੇ ਨੇ ਤੇ ਲੋਕਾਂ ਨੂੰ ਵੀ ਪੁਲਿਸ ਤੇ ਵਿਸ਼ਵਾਸ ਹੋ ਰਿਹਾ ਹੈ, ਤਾਂ ਹੀ ਅਸੀਂ ਵੀ ਕਾਮਯਾਬ ਹੋ ਰਹੇ ਹਾਂ। ਧੰਨਵਾਦ।
Thank you sir.